ਇਹ ਨੁਕਤਾ ਪੱਲੇ ਬੰਨ੍ਹ ਲਓ। ਦੇਖੋ, ਦੋ ਦਿਨ ਸਾਡੇ ਲਈ ਬੜੇ ਅਹਿਮ ਹੁੰਦੇ ਨੇ। ਪਹਿਲਾ ਦਿਨ ਜਿੱਦਣ ਸਾਡਾ ਜਨਮ ਹੁੰਦਾ ਹੈ, ਦੂਜਾ ਦਿਨ ਜਿੱਦਣ ਅਸੀਂ ਇਸ ਸੰਸਾਰ ਤੋਂ ਜਾਂਦੇ ਹਾਂ। ਇੱਕ ਨਾਲ ਸਾਡਾ ਸੰਬੰਧ ਸੰਸਾਰ ਨਾਲ ਬਣਦਾ ਹੈ, ਇੱਕ ਦਿਨ ਨਾਲ ਸਾਡਾ ਸੰਬੰਧ ਸੰਸਾਰ ਨਾਲੋਂ ਟੁੱਟ ਜਾਂਦਾ ਹੈ। ਇੱਕ ਦਿਨ ਐਸਾ ਹੁੰਦਾ ਹੈ ਜਿੱਦਣ ਅਸੀਂ ਸੰਸਾਰ ਦੇ ਵਿੱਚ ਆਉਂਦੇ ਹਾਂ, ਇੱਕ ਦਿਨ ਐਸਾ ਹੁੰਦਾ ਹੈ ਜਿੱਦਣ ਅਸੀਂ ਸੰਸਾਰ ਤੋਂ ਚਲੇ ਜਾਂਦੇ ਹਾਂ। ਇਹ ਦੋ ਦਿਨ ਸਾਡੀ ਜ਼ਿੰਦਗੀ 'ਚ ਬਹੁਤ ਅਹਿਮ ਹੁੰਦੇ ਨੇ। ਵੱਖਰੀ ਗੱਲ ਹੈ, ਦੋਵੇਂ ਬੇਹੋਸ਼ੀ 'ਚ ਰਹਿੰਦੇ ਹਾਂ ਅਸੀਂ। ਜਨਮ ਦਾ ਨਹੀਂ ਪਤਾ ਹੁੰਦਾ ਤੇ ਜਿੱਦਣ ਮਰਨਾ ਹੁੰਦਾ, ਮਰਨ ਤੋਂ ਕੁਝ ਸਮਾਂ ਪਹਿਲਾਂ ਬੰਦਾ ਬੇਹੋਸ਼ ਹੋ ਜਾਂਦਾ, ਉਹਨੂੰ ਖਬਰ ਨਹੀਂ ਹੁੰਦੀ। ਇਹ ਦੋ ਦਿਨ ਜਿਹੜੇ ਨੇ, ਇਹ ਤੁਹਾਡੇ ਸਵੇਰੇ ਜਾਗਣ ਨਾਲ ਤੇ ਰਾਤ ਸੌਣ ਨਾਲ ਗਹਿਰਾ ਸੰਬੰਧ ਰੱਖਦੇ ਨੇ। ਜਦੋਂ ਆਪਾਂ ਸੌਂਦੇ ਹਾਂ, ਸਮਝੋ ਮਰ ਗਏ। ਜਦੋਂ ਆਪਾਂ ਸਵੇਰੇ ਜਾਗਦੇ ਹਾਂ, ਸਮਝੋ ਜਨਮ ਹੋ ਗਿਆ। ਹੁਣ ਜਿਹੜਾ ਸਵੇਰ ਦਾ ਸਮਾਂ ਹੈ, ਇਹ ਕਿੰਨਾ ਕੀਮਤੀ ਹੈ, ਅਸੀਂ ਇਹਦੀ ਕਲਪਨਾ ਵੀ ਨਹੀਂ ਕਰ ਸਕਦੇ। ਉਨਾ ਹੀ ਕੀਮਤੀ ਹੈ ਜਿੰਨਾ ਕੀਮਤੀ ਜਿਸ ਦਿਨ ਸਾਡਾ ਜਨਮ ਹੋਇਆ ਸੀ ਉਹ ਦਿਨ ਹੈ। ਜਿਵੇਂ ਆਪਾਂ ਆਪਣਾ ਜਨਮ ਦਿਨ ਮਨਾਉਂਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ, ਕਿਉਂ ਮਨਾਉਂਦੇ ਹਾਂ? ਕਿਉਂਕਿ ਉਸ ਦਿਨ ਅਸੀਂ ਸੰਸਾਰ ਵਿੱਚ ਆਏ ਸੀ। ਦਿਨ ਦੀ ਸ਼ੁਰੂਆਤ ਜਿਹੜੀ ਹੈ, ਜੇਕਰ ਤੁਸੀਂ ਉਸ ਨੂੰ ਸੁਚੱਜੇ ਢੰਗ ਨਾਲ ਕਰ ਲੈਂਦੇ ਹੋ, ਤੁਸੀਂ ਨੁਕਤਾ ਸਮਝ ਗਏ। ਤੇ ਮਹਾਰਾਜ ਕਹਿੰਦੇ ਦਿਨ ਦੀ ਸ਼ੁਰੂਆਤ ਕਰਨੀ ਕਿਵੇਂ ਹੈ? ਸਭ ਤੋਂ ਪਹਿਲਾਂ ਉਹਨੂੰ ਯਾਦ ਕਰੋ ਜਿਨੇ ਤੁਹਾਨੂੰ ਸਿਰਜਿਆ ਹੈ, ਜਿਨੇ ਤੁਹਾਨੂੰ ਜਨਮ ਦਿੱਤਾ ਹੈ, ਜਿਨੇ ਤੁਹਾਨੂੰ ਜੀਵਨ ਦਿੱਤਾ ਹੈ, ਜਿਨੇ ਤੁਹਾਨੂੰ ਖਾਣ ਨੂੰ, ਪੀਣ ਨੂੰ, ਰਹਿਣ ਨੂੰ, ਮਿੱਤਰ, ਸੱਜਣ, ਘਰ, ਪਰਿਵਾਰ, ਸਭ ਕੁਝ ਜਿਹਨੇ ਦਿੱਤਾ ਹੈ, ਉਸ ਕਰਤੇ ਨੂੰ ਤੁਸੀਂ ਆਪਣੀ ਦਿਨ ਦੀ ਸ਼ੁਰੂਆਤ ਆਰੰਭਤਾ ਦੇ ਵਿੱਚ ਹੀ ਚੇਤੇ ਕਰੋ। ਇਹ ਮਹਾਰਾਜ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਆਖਾਏ, ਸੋ ਭਲਕੈ ਉੱਠ ਹਰਨਾਮ ਧਿਆਵੈ। ਆਦੇ ਇਸ਼ਨਾਨ ਦੀ ਗੱਲ ਨਹੀਂ ਆਈ, ਇਸ਼ਨਾਨ ਬਾਅਦ ਵਿੱਚ ਹੈ। ਇਹ ਭਲਕੇ ਉੱਠ ਤੋਂ ਭਾਵ ਹੈ ਜਦੋਂ ਤੁਹਾਡੀ ਅੱਖ ਖੁੱਲ ਗਈ। ਇਹ ਨੁਕਤੇ ਨੂੰ ਧਿਆਨ ਰੱਖਣਾ ਹੈ। ਜਦੋਂ ਤੁਹਾਡੀ ਅੱਖ ਖੁੱਲਦੀ ਹੈ, ਤੁਸੀਂ ਬੈੱਡ ਤੇ ਬੈਠਦੇ ਹੋ, ਇਹ ਬਿਲਕੁਲ ਉਹੀ ਸਮਾਂ ਹੁੰਦਾ ਹੈ ਜਿਵੇਂ ਆਪਾਂ ਅਜੇ ਜਨਮ ਲਿਆ ਹੀ ਹੈ, ਅਜੇ ਸਾਡਾ ਜਨਮ ਹੋਇਆ ਹੀ ਹੈ, ਬਸ ਅਸੀਂ ਸੰਸਾਰ ਚ ਆਏ ਹਾਂ, ਬਸ ਸਮਝੋ ਇਹ ਸੇਮ ਹੀ ਚੀਜ਼ ਹੈ, ਇੱਕ ਹੀ ਚੀਜ਼ ਹੈ। ਜਿਵੇਂ ਹੀ ਅੱਖ ਖੁੱਲੀ ਹੈ, ਅੱਖ ਖੁੱਲਦਿਆਂ ਸਾਰ ਹੀ ਜਿਹੜਾ ਪਹਿਲਾ ਵਿਚਾਰ ਤੁਹਾਡੇ ਮਨ ਚ ਆਉਣਾ ਚਾਹੀਦਾ ਹੈ, ਉਹ ਉਸ ਪਰਮੇਸ਼ਰ ਦੀ ਇਬਾਦਤ, ਬੰਦਗੀ, ਭਗਤੀ ਦੇ ਨਾਲ ਲਬਰੇਜ ਹੋਣਾ ਚਾਹੀਦਾ ਹੈ। ਉਹ ਪਹਿਲਾ ਵਿਚਾਰ ਤੁਹਾਡਾ ਸ਼ੁਕਰਾਨੇ ਵਜੋਂ ਹੋਣਾ ਚਾਹੀਦਾ, ਉਹ ਪਹਿਲਾ ਵਿਚਾਰ ਪਰਮੇਸ਼ਰ ਦਾ ਧਿਆਨ ਹੋਣਾ ਚਾਹੀਦਾ ਹੈ ਜਿਵੇਂ ਹੀ ਤੁਹਾਡੀ ਅੱਖ ਖੁੱਲਦੀ ਹੈ।
ਇਹਨੂੰ ਮਹਾਰਾਜ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੈ ਉਠ ਹਰ ਨਾਮ। ਹੁਣ ਇਹ ਪਹਿਲਾ ਵਿਚਾਰ ਬਣੇਗਾ ਕਿਵੇਂ? ਇਹਦਾ ਬਹੁਤ ਗਹਿਰਾ ਸੰਬੰਧ ਸਾਡੇ ਅਖੀਰਲੇ ਵਿਚਾਰ ਨਾਲ ਹੁੰਦਾ ਹੈ। ਬਾਬਾ ਫਰੀਦ ਸਾਹਿਬ ਤਾਂ ਤੇ ਕਹਿੰਦੇ, ਪਹਿਲੇ ਪਹਿਰੇ ਫੂਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੋ ਸਾਈ ਕੰਨੋ ਦਾਤ। ਇਹ ਪਹਿਲੇ ਵਿਚਾਰ ਦਾ ਸੰਬੰਧ, ਪਹਿਲੇ ਧਿਆਨ ਦਾ ਸੰਬੰਧ, ਅੱਖ ਖੋਲ੍ਹਣ ਵੇਲੇ ਜੋ ਤੁਹਾਡਾ ਵਿਚਾਰ ਆ ਉਹਦਾ ਸੰਬੰਧ ਤੁਹਾਡੀ ਅੱਖ ਬੰਦ ਹੋਣ ਦੇ ਨਾਲ ਬਹੁਤ ਗਹਿਰਾ ਹੁੰਦਾ ਹੈ। ਅੱਖ ਬੰਦ ਜਦੋਂ ਤੁਹਾਡੀ ਹੋਈ ਹੈ, ਉਹ ਕਿਸ ਧਿਆਨ ਨੂੰ ਲੈ ਕੇ ਹੋਈ ਹੈ, ਕਿਸ ਵਿਚਾਰ ਨੂੰ ਲੈ ਕੇ ਹੋਈ ਹੈ। ਤੇ ਮੈਂ ਕਈ ਵਾਰੀ ਇਹ ਬੇਨਤੀ ਕਰਦਾ, ਰਾਤ ਜੋ ਤੁਸੀਂ ਲੈ ਕੇ ਸੁੱਤੇ ਹੋ ਉਹੀ ਤੁਸੀਂ ਸਵੇਰੇ ਲੈ ਕੇ ਜਾਗਣਾ ਹੈ। ਅਗਰ ਚਿੰਤਾ ਦਾ ਧਿਆਨ ਚੱਲਦਾ ਪਿਆ ਸੌਣ ਵੇਲੇ, ਤੇ ਸਵੇਰੇ ਉੱਠਦਿਆਂ ਸਾਰ ਚਿੰਤਾ, ਉੱਠਦਿਆਂ ਸਾਰ। ਅਗਰ ਤੁਸੀਂ ਕੋਈ ਡਰ ਲੈ ਕੇ ਸੁੱਤੇ ਹੋ ਤੇ ਸਵੇਰੇ ਉੱਠਦਿਆਂ ਸਾਰ ਪਹਿਲਾ ਵਿਚਾਰ ਡਰ ਦਾ। ਜਿਹੜੀ ਚੀਜ਼ ਤੁਸੀਂ ਨਾਲ ਲੈ ਕੇ ਸੌਂ ਰਹੇ ਹੋ, ਜਿਹੜਾ ਧਿਆਨ ਤੁਸੀਂ ਨਾਲ ਲੈ ਕੇ ਸੌਂ ਰਹੇ ਹੋ, ਉਹੀ ਧਿਆਨ ਤੁਹਾਡਾ ਆਰੰਭ ਦਾ ਪਹਿਲਾ ਧਿਆਨ ਹੋਣਾ ਹੈ, ਪਹਿਲਾ ਵਿਚਾਰ ਹੋਣਾ ਹੈ। ਇਸੇ ਕਰਕੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਕਿ ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ।